ਖੰਨਾ ਪਹੁੰਚਣ ਦਾ ਮੁੱਖ ਮਕਸਦ ਸੀਗਾ ਵੀ ਸਾਡੇ ਪਾਰਟੀ ਦੇ ਮਜ਼ਦੂਰ ਸੈਨਾ ਦੇ ਚੰਦਰਦੇਵ ਜੀ, ਲਾਲ ਚੰਦਰ ਜੀ, ਲਲਿਤ ਸ਼ਰਮਾ ਜੀ ਇਹਨਾਂ ਵੱਲੋਂ ਸਾਂਝੇ ਤੌਰ ਤੇ ਗਣਪਤੀ ਜੀ ਦਾ ਕਾਰਜਕਰਮ ਰੱਖਿਆ ਸੀ ਉੱਥੇ ਹਿੱਸਾ ਲੈਣਾ ਸਾਡੇ ਇੱਕ ਵਰਕਰ ਉਹਨਾਂ ਦੇ ਰਿਲੇਟਿਵ ਦਾ ਭੋਗ ਆ ਉਹਦੇ ਵਿੱਚ ਵੀ ਹਿੱਸਾ ਲੈਣਾ ਤੇ ਨਾਲ ਵਰਕਰ ਮਿਲਣੀ ਸੀ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਮੈਂ ਖੰਨੇ ਵਿਖੇ ਆਇਆ ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਚਰਮੜਾ ਗਈ ਹੈ ਖਤਮ ਹੋਣ ਦੇ ਕगार ਦੇ ਵਿੱਚ ਹੈ ਨਿਤ ਪ੍ਰਤੀ ਦਿਨ ਰੋਜ਼ ਫਾਇਰਿੰਗ ਹੋ ਰਹੀ ਹੈ ਗੋਲੀਆਂ ਚੱਲ ਰਹੀਆਂ ਹਨ ਹੁਣ ਤਾਂ ਬਦਮਾਸ਼ ਔਰ ਗੁੰਡੇ ਜਾਂ ਸਮਾਜ ਮਰੋਧ ਦੇ ਅੰਸ਼ਰ ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਲੁੱਟ ਰਿਹਾ ਨੇ ਚੈਨੀਆਂ ਖੋ ਰਹੇ ਬਾਲੀਆਂ ਖੋ ਰਹੇ ਔਰ ਇੱਥੋਂ ਤੱਕ ਕਿ ਕੇਵਲ ਆਮ ਆਦਮੀ ਨਹੀਂ ਬਲਕਿ ਜਿਹੜੀ ਪਾਰਟੀ ਸੱਤਾਧਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਲੀਡਰਾਂ ਦੇ ਉੱਤੇ ਵੀ ਹਮਲੇ ਹੋ ਰਹੇ ਹਨ ਖੰਨੇ ਵਿਖੇ ਹੋਇਆ ਇਕੋ ਇਸ ਤਰ੍ਹਾਂ ਹੀ ਅੰਮ੍ਰਿਤਸਰ ਦੇ ਸਾਈਡ ਤੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਦੇ ਉੱਤੇ ਹਮਲਾ ਹੋਇਆ ਲਗਾਤਾਰ ਜਿਹੜੀਆਂ ਹੈਗੀਆਂ ਸਮਾਜ ਵਿਰੋਧੀ ਗਤੀਵਿਧੀਆਂ ਵਧ ਰਹੀਆਂ ਔਰ ਇਹਦੇ ਵਿੱਚ ਇਹ ਜ਼ਰੂਰ ਹੈ ਮੈਂ ਕਹਿ ਸਕਦਾ ਕਿ ਫਿਰੋਜ਼ ਬੁਖੇ ਫਿਰੋਜ਼ਪੁਰ ਵਿਖੇ ਜਿਹੜਾ ਹਮਲਾ ਹੋਇਆ ਗੈਂਗਸਟਰ 6 ਗੈਂਗਸਟਰਾਂ ਨੇ ਹਮਲਾ ਕੀਤਾ ਉਹਦੇ ਵਿੱਚ ਪੰਜਾਬ ਪੁਲਿਸ ਨੇ ਜ਼ਰੂਰ ਉਪਰਾਲਾ ਕੀਤਾ ਔਰ ਉਹ ਰੋਂਗਾਵਾਤ ਤੋਂ ਫੜ ਕੇ ਲਿਆਏ ਇੱਕ ਹੋਰ ਵਾਰਦਾਤ ਨੂੰ ਅੱਛੀ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਇਵੇਂ ਜਲੰਧਰ ਦੇ ਵਿੱਚ ਇੱਕ ਲੜਕੇ ਮੋਬਾਈਲ ਤੇ ਗੱਲ ਕਰਦੇ ਜਾ ਰਹੇ ਸੀ ਕੁਝ ਸਮਾਜ ਵਿਰੋਧੀ ਅੰਸਰਾਂ ਨੇ ਉਹਨੂੰ ਮੋਬਾਈਲ ਖੋਣ ਦੇ ਚੱਕਰ 'ਚ ਲੰਬੀ ਦੂਰੀ ਤੱਕ ਕਢੀ ਸਕੇ ਲੈ ਕੇ ਗਏ ਪੁਲਿਸ ਕਮਿਸ਼ਨਰ ਜੰੰਦਰ ਜਲੰਧਰ ਸੋਪਨਦੀਪ ਸ਼ਰਮਾ ਜੀ ਨੇ ਜਿਹੜੀ ਕਾਰਵਾਈ ਕੀਤੀ ਉਹ ਮਿਸਾਲੀ ਕਾਰਵਾਈ ਸੀ ਪੁਲਿਸ ਨੇ ਕੁਝ ਕਾਰਵਾਈਆਂ ਕੀਤੀਆਂ ਜਿਦੀ ਪ੍ਰਸ਼ੰਸਾ ਕੀਤੀ ਜਾਣੀ ਚਾਹੀਦੀ ਹੈ ਪਰ ਪੰਜਾਬ ਦੇ ਵਿੱਚ 95% ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੋ ਰਹੀ ਹੈ ਆਮ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਵਾਤਵਰਣ ਪਾਇਆ ਜਾ ਰਿਹਾ ਹੈ ਔਰ ਮੈਨੂੰ ਇਹ ਕਹਿਣ ਚ ਗੁਰੇਜ ਨੇ ਕਿ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਜਦ ਤੱਕ ਲੋਕ ਪ੍ਰਤੀਨਿਧੀਆਂ ਦੇ ਫੋਨ ਨਹੀਂ ਸੁਣਨਗੇ ਲੋਕ ਜਨ ਪ੍ਰਤੀਨਿਧੀਆਂ ਨਾਲ ਮੀਟਿੰਗਾਂ ਨਹੀਂ ਕਰਨਗੇ ਤਦ ਤੱਕ ਜਿਹੜੀ ਗਰਾਊਂਡ ਰਿਐਲਿਟੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ ਤੱਕ ਨਹੀਂ ਪਹੁੰਚੇਗੀ ਇਹਦੇ ਮੱਦੇਨਜ਼ਰ ਡੀਜੀਪੀ ਪੰਜਾਬ ਪੁਲਿਸ ਨੂੰ ਗੌਰ ਕਰਨਾ ਚਾਹੀਦਾ ਹੈ ਜਿਹੜੇ ਲੋਕਾਂ ਦੇ ਪ੍ਰਤੀਨਿਧੀਆਂ ਉਹਨਾਂ ਦੇ ਫੋਨ ਚੱਕਣੇ ਚਾਹੀਦੇ ਹੈ ਗੱਲ ਕਰਨੀ ਚਾਹੀਦੀ ਹੈ ਔਰ ਲੋਕਾਂ ਦੇ ਦੁੱਖ ਤਕਲੀਫ ਜਿਹੜੀ ਥਾਣੇ ਲੈਵਲ ਤੇ ਵੀ ਸੁਣਵਾਈ ਨਹੀਂ ਹੋ ਰਹੀ ਥਾਣੇ ਦੇ ਵਿੱਚ ਲੋਕੀ ਰੋਲ ਰਿਹਾ ਆਪਣੀ ਸ਼ਿਕਾਇਤਾਂ ਜਿਹੜੀ ਉਹ ਚੋਰੀ ਦੀ ਵਾਰਦਾਤਾ ਕੁਝ ਹੋਰ ਵਾਰਦਾਤਾ ਦੇ ਕੇਸ ਦਰਜ ਕਰਾਉਣਾ ਚਾਹੁੰਦੇ ਉਹ ਨਹੀਂ ਹੋ ਰਿਹਾ ਇਹਦੇ ਉੱਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਸ ਤੋਂ بڑا ਝੂਠ ਨਹੀਂ ਹੋ ਸਕਦਾ ਕਿ ਇੱਕ ਕਾਂਗਰਸ ਦਾ ਸਾਬਕਾ ਰਾਸ਼ਟਰੀ ਪ੍ਰਧਾਨ ਔਰ ਮੌਜੂਦਾ ਸਮੇਂ ਲੋਕ ਸਭਾ ਦੇ ਵਿੱਚ اپੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਇੰਨਾ ਗਿਆਨ ਨਹੀਂ ਹੈ ਕਿ ਜੇ ਦੇਸ਼ ਦੇ ਅੰਦਰ ਸਿੱਖ ਸਮਾਜ ਨਾਲ ਕੋਈ ਇੰਨਾ ਵੱਡਾ ਧੱਕਾ ਹੋ ਰਿਹਾ ਹੈ ਤੇ ਲੋਕ ਸਭਾ ਜਦੋਂ ਸਵਾਲ ਨਹੀਂ ਚੱਕ ਸਕਿਆ ਕੋਈ ਪ੍ਰਸ਼ਨ ਨਹੀਂ ਪੁੱਛ ਸਕਿਆ ਕੇਵਲ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ ਉੱਥੇ ਜਾ ਕੇ ਦੇਸ਼ ਨੂੰ ਬਦਨਾਮ ਕਰਨ ਦੇ ਲਈ ਆਈਆਂ ਜਿਹੜੀਆਂ ਬਿਆਨਵਾਜੀ ਕੀਤੀਆਂ ਔਰ ਇਸ ਬਿਆਨਵਾਜੀ ਤੋਂ ਖੁਸ਼ ਕੌਣ ਹੋ ਰਿਹਾ ਹੈ ਜਿਹੜਾ ਸਿੱਖ ਫੋਰ ਜਸਟਿਸ ਦਾ ਸਾਲਾਂ ਤੋਂ ਕਈ ਸਾਲਾਂ ਤੋਂ ਜਿਹੜਾ ਪਾਕਿਸਤਾਨ ਦਾ ਟੁਕੜਬੋਚ ਹੈ ਜਿਹਦੀ ਕੋਸ਼ਿਸ਼ ਹੈ ਭਾਰਤ ਦੀ ਦੇਸ਼ ਦੀ ਇਕਤਾ ਕੰਤਾ ਨੂੰ ਤੋੜਿਆ ਜਾਏ ਉਹ ਖੁਸ਼ ਹੈ ਕਿ ਜਿਹੜਾ ਮੈਂ ਸਾਲਾਂ ਤੋਂ ਕਈ ਸਾਲਾਂ ਤੋਂ ਗੱਲ ਕਰ ਰਿਹਾ ਸੀ ਉਹ ਹੁਣ ਇੱਕ ਆਮ ਆਦਮੀ ਨਹੀਂ ਦੇਸ਼ ਦਾ ਆਪੋਜੀਸ਼ਨ ਲੀਡਰ ਰਾਹੁਲ ਗਾਂਧੀ ਵਾਸ਼ਿੰਗਟਨ ਦੇ ਵਿੱਚ ਆ ਕੇ ਕਹਿ ਰਿਹਾ ਜੇ ਰਾਹੁਲ ਗਾਂਧੀ ਦੇ ਬਿਆਨਬਾਜ਼ੀ ਤੋਂ ਅਗਰ ਕਿਸੇ ਨੂੰ ਖੁਸ਼ੀ ਹੋ ਰਹੀ ਹੈ ਗੁਰਵੰਤ ਸਿੰਘ ਪੰਨੂ ਨੂੰ ਤੇ ਇਸ ਤੋਂ ਅੰਦਾਜ਼ਾ ਲਗਾ ਲਗਾਇਆ ਜਾ ਸਕਦਾ ਹੈ ਕਿ ਕਾਂਗਰਸ ਦੇ ਸਾਬਕਾ ਰਾਸ਼ਟਰੀ ਪ੍ਰਧਾਨ ਔਰ اپوزیشن ਲੀਡਰ ਵਰਤਮਾਨ ਦੇ ਵਿੱਚ ਕਿੰਨਾ ਵੱਡਾ ਦੇਸ਼ ਵਿਰੋਧੀ ਬਿਆਨ ਦਿੰਦਾ ਹੈ ਔਰ ਕੇਵਲ ਅਸੀਂ ਨਹੀਂ ਵਿਰੋਧ ਕਰ ਰਹੇ ਸਿੱਖਾਂ ਨੇ ਵਿਰੋਧ ਕੀਤਾ ਹੈ ਇਹ ਉਹ ਪਾਰਟੀ ਬਿਆਨ ਦੇ ਰਹੀ ਹੈ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਧੱਕਾ ਕੀਤਾ ਜ਼ੁਲਮ ਕੀਤਾ ਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਸਵੈ ਸਰ ਹਿੰਦੁਸਤਾਨ ਨੇ ਇਹ ਗੱਲ ਚੱਕੀ ਹੈ ਕਿ ਕਾਂਗਰਸ ਆਪਣੇ ਫੁੱਟ ਪਾਉ ਤੇ ਰਾਜਨੀਤੀ ਕਰਨ ਦੀ ਨੀਤੀ ਤੋਂ ਅਜੇ ਵੀ ਪਰਾ ਨਹੀਂ ਝਟਕੀ ਅਜੇ ਵੀ ਉਸੀ ਨੀਤੀ ਤੇ ਕੰਮ ਕਰ ਰਹੀ ਹੈ ਔਰ ਸਵੈਸਨਾ ਹਿੰਦੁਸਤਾਨ ਕੜੀ ਨਿੰਦਾ ਕਰਦੇ ਆ ਕਿਉਂਕਿ ਜਦੋਂ ਅਸੀਂ ਵਿਦੇਸ਼ ਚ ਜਾਂਦੇ ਆ ਉਦੋਂ ਸਰਕਾਰ ਭਾਜਪਾ ਜਾਂ ਕਾਂਗਰਸ ਦੀ ਨਹੀਂ ਉਦੋਂ ਹਿੰਦੁਸਤਾਨ ਦੀ ਸਰਕਾਰ ਦੀ ਗੱਲ ਕੀਤੀ ਜਾਂਦੇ ਆ ਇਹਨਾਂ ਨੇ ਮੋਦੀ ਦਾ ਵਿਰੋਧ ਕਰਨ ਦੇ ਚੱਕਰ ਦੇ ਵਿੱਚ ਦੇਸ਼ ਦਾ ਵਿਰੋਧ ਕੀਤਾ ਦੇਸ਼ ਦੇ ਤਿਰੰਗੇ ਦਾ ਵਿਰੋਧ ਕੀਤਾ ਜਿਹਦਾ ਸਵੈਸਨਾ ਹਿੰਦੁਸਤਾਨ ਦਟਵਾ ਵਿਰੋਧ ਕਰਦੇ ਆ ਅਸੀਂ ਮੋਦੀ ਜਾਂ ਭਾਜਪਾ ਦੇ ਸਮਰਥਕ ਨਹੀਂ ਪਰਾਸੀ ਦੇਸ਼ ਦੇ ਸਮਰਥਕ ਹੈ ਹਿੰਦੁਸਤਾਨ ਦੇ ਸਮਰਥਕ ਹੈ ਔਰ ਜੇ ਹਿੰਦੁਸਤਾਨ ਦੇ ਖਿਲਾਫ ਦੇਸ਼ ਦੇ ਖਿਲਾਫ ਕੋਈ ਬਹਿਨਵਾਜੀ ਕਰਦਾ ਹੈ ਫਿਰ ਅਸੀਂ ਉਹਦੇ ਖਿਲਾਫ ਪੂਰੀ ਤਾਕਤ ਨਾਲ ਵਿਰੋਧ ਕਰਦੇ ਹਾਂ ਭੰਦੀ ਪਪਾ ਮੋਰੀਆ ਜੈ ਗਣੇਸ਼ ਮਹਾਰਾਜ ਜੀ ਸ਼ਿਵ ਸਰਨਾ ਹਿੰਦੁਸਤਾਨ ਵੱਲੋਂ ਸਾਡੇ ਪ੍ਰਧਾਨ ਜੀ ਨੇ ਚੰਦਰਦੇਵ ਜੀ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪਿਛਲੇ 9 ਸਾਲ ਤੋਂ ਗਣੇਸ਼ ਜੀ ਮਹਾਰਾਜ ਜੀ ਦਾ ਮਹਾਸਭ ਬਹੁਤ ਹੀ ਵੱਡੇ ਲੈਵਲ ਤੇ ਪੱਧਰ ਤੇ ਸ਼ਰਧਾਪੂਰਵਕ ਮਨਾਇਆ ਜਾਂਦਾ ਹੈ ਤੇ ਜਿਹਦੇ ਵਿੱਚ ਅੱਜ ਸ਼ਿਵ ਸੈਨਾ ਹਿੰਦੁਸਤਾਨ ਦੇ ਕੌਮੀ ਪ੍ਰਧਾਨ ਪਵਨ ਗੁਪਤਾ ਜੀ ਵੀ ਪਹੁੰਚੇ ਸੀ ਤੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ ਗਣੇਸ਼ ਜੀ ਦਾ ਮਹਾਰਾਜ ਜੀ ਦਾ ਅਸ਼ੀਰਵਾਦ ਲੈ ਕੇ ਗਏ ਨੇ ਸਾਡੇ ਪ੍ਰਧਾਨ ਜੀ ਵੱਲੋਂ ਇਹ 9 ਸਾਲ ਤੋਂ ਜਿਹੜਾ ਇੱਕ ਤਰ੍ਹਾਂ ਵੱਡਾ-ਵੱਡਾ ਜਿਹੜਾ ਪਰਾਲਾ ਕੀਤਾ ਜਾ ਰਿਹਾ ਹੈ ਇਹ ਇਸ ਲਈ ਬਹੁਤ ਬਧਾਈ ਦੇ ਪਾਤਰ ਨੇ ਤੇ ਇਸ ਤੋਂ ਇਲਾਵਾ ਇਹ ਚੰਦਰਦੇਵ ਜੀ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਤੋਂ ਸਾਡੇ ਨਾਲ ਜੁੜੇ ਹੋਏ ਨੇ ਬੜੀ ਦੇਰ ਤੋਂ ਤੇ ਇਹਨਾਂ ਨੇ ਸ਼ਹਿਰ ਦੇ ਵਿੱਚ ਭਾਵੇਂ ਕੋਈ ਵੀ ਧਾਰਮਿਕ ਕਾਰਜ ਹੁੰਦੇ ਨੇ ਇਹ ਕਦੇ ਪਿੱਛੇ ਨਹੀਂ ਹਟਦੇ ਇਹ ਹਰ ਜਿਹੜੇ ਧਾਰਮਿਕ ਸੰਗ ਕਾਰਜ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੇ ਨੇ ਇਹਨਾਂ ਨੂੰ ਪ੍ਰੋਸਾਦ ਇਹਨਾਂ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਹੀ ਨਾਲ ਆ ਤੇ ਅੱਗੇ ਨੂੰ ਵੀ ਜਿਹੜੇ ਵੀ ਇਹ ਸਾਨੂੰ ਜਿੱਥੇ ਵੀ ਬੁਲਾਉਣਗੇ ਅਸੀਂ ਆਵਾਂਗੇ ਵੀ ਜੇ ਸਾਡੇ ਲੈ ਜਿਹੜੀ ਵੀ ਕੋਈ ਇਹ ਸਹਿਯੋਗ ਸਾਡੇ ਤੋਂ ਮੰਗਣਗੇ ਉਹ ਅਸੀਂ ਦੇ ਦੇਵਾਂਗੇ تن ਪਤੀ 바ਵਾ ਕਾ उत्सव नौ साल से मनाया जा रहा मनाया जा रहा है और बढ़ चढ़ के नंगर का भी सेवा किया जाता है शहर वासियों का पूरा शोक पूरा योगदान रहता है और कमल जी जब भी बुलाए हैं तो प्रोग्राम में हर प्रोग्राम में ये शामिल हुए हैं साथ दिए हैं हर तरह से और में बहुत साथ देते हैं हर धार्मिक प्रोग्राम में कमल जी सहयोग देते हैं और साथ में रहते हैं हिंदू जय हिंदू राष्ट्र